ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ ਚੈਨਲ ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਸੋ ਅੱਜ ਦੀ ਵੀਡੀਓ ਵਿੱਚ ਲਗਭਗ ਆਪਾਂ ਤੁਹਾਨੂੰ ਅਠਾਰਾਂ ਤੋਂ ਵੀਹ ਨਗ ਸੇਲ ਲਈ ਦਿਖਾਵਾਂਗੇ ਤੇ ਵਿੱਚ ਜਿਹਦੇ ਹੈਗੇ ਦੋ ਪੰਜਾਬ ਵਾਲੀਆਂ ਜਰਸੀਆਂ ਓਰੀਜਨਲ, ਇੱਕ ਸੂਈ ਵੀ ਤੇ ਇੱਕ ਗੱਭਣ, ਤੇ ਬਾਕੀ ਐਚ ਐਫ ਦੇ ਨਗ ਵੀ ਵੀਰਾਂ ਕੋਲ ਕਾਫੀ ਮਾਤਰਾ ਦੇ ਵਿੱਚ ਸੇਲ ਆ। ਡਿਟੇਲ ਵੀਰ ਤੋਂ ਪੁੱਛਾਂਗੇ। ਆਪਾਂ ਪਹੁੰਚੇ ਸਿੱਧੂ ਡੇਅਰੀ ਫਾਰਮ ਕਲਾਲਾ, ਇੱਥੋਂ ਵੀਰਾਂ ਦੀ ਵੀਡੀਓ ਕਵਰ ਕਰਦੇ ਪਏ ਆ। ਵਪਾਰ ਦਾ ਕੰਮ ਆ, ਪਿੰਡ ਕਲਾਲਾ, ਜ਼ਿਲ੍ਹਾ ਬਰਨਾਲਾ। ਰੂਟੀਨ ਦੇ ਵਿੱਚ ਵੀਰਾਂ ਦੇ ਨੌਰੇ ਤੇ ਹਰ ਵਕਤ ਪੰਦਰਾਂ ਤੋਂ ਲੈ ਕੇ ਵੀਹ ਨਗ ਅਵੇਲੇਬਲ ਹੁੰਦੇ ਆ। ਮਿਲਕਿੰਗ ਕਰਕੇ ਵੀ ਪਲੱਸ ਦਿੱਤੇ ਨੇ ਵੀਹ ਵੀਹ ਪੱਚੀ ਪੱਚੀ ਲੀਟਰ ਦੇ, ਮੰਨ ਕੇ ਚੱਲੋ ਨਾਰਮਲ ਘਰਾਂ ਦੇ ਵਿੱਚ ਵਹਿੜਾਂ ਚੱਲਣ ਵਾਲੀਆਂ ਸੱਤਰ ਤੋਂ ਪਝੱਤਰ ਵਾਲਾ ਭਾਅ, ਉਹਦਾ ਦਾ ਭਾਅ ਵੀਰ ਕਹਿੰਦੇ ਵੱਧ ਹੁੰਦਾ। ਤੇ ਜੇ ਕਿਸੇ ਵੀਰ ਨੇ ਬਰੀਡ ਵਾਲੇ ਵਹਿੜਾਂ ਲੈਣੇ ਹੁਣ ਲੱਖ, ਸਵਾ ਲੱਖ, ਡੇਢ ਲੱਖ, ਦੋ ਲੱਖ ਤੱਕ ਦੀ ਵੀਰਾਂ ਕੋਲ ਵਹਿੜ ਹੁੰਦੀ ਆ। ਤੇ ਇੱਕ ਖੜੀ ਹੈ ਪੰਜਾਬ ਵਾਲੀ ਜਰਸੀ ਨਗੀਨਾ ਜਮਾ। ਸੋ ਆਓ ਅੱਗੇ ਕਰੀਏ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ।
ਪਿੰਡ ਕਲਾਲਾ ਜੀ, ਜ਼ਿਲ੍ਹਾ ਬਰਨਾਲਾ, ਨਾਂ ਕੁਲਦੀਪ ਸਿੰਘ ਹੈ। ਸਿੱਧੂ ਡੇਅਰੀ ਫਾਰਮ ਕਲਾਲਾ ਦੇ ਨਾਂ ਤੇ ਆਪਣਾ ਫਾਰਮ ਹੈ ਜੀ।
ਠੀਕ ਹੈ, ਤੇ ਕੰਟੈਕਟ ਨੰਬਰ ਆਪਣਾ?
ਅਠਾਨਵੇਂ ਸੱਤ ਸੌ ਚੁਰਾਸੀ ਅਠਤਾਲੀ ਦੋ ਸੌ ਚੌਂਹਠ, ਚੁਰਾਨਵੇਂ ਸੱਤ ਸੌ ਬਿਆਸੀ ਤਰੇਹਠ ਨੌ ਸੌ ਸੋਲਾਂ।
ਠੀਕ ਹੈ, ਆਪਣੇ ਕੋਲ ਲਗਭਗ ਅਠਾਰਾਂ ਅਠਾਰਾਂ ਵੀਹ ਵੀਹ ਨਗ ਹੁੰਦੇ ਆ।
ਹਾਂ ਵੀਰੇ, ਵੀਹ ਤੋਂ ਪਲੱਸ ਨਗ ਹੁੰਦੇ ਆ, ਜਦੋਂ ਮਰਜ਼ੀ ਕੋਈ ਮੇਰਾ ਵੀਰ ਵਿਜ਼ਿਟ ਕਰ ਲੇ। ਦੁੱਧ ਦੀ ਕਪੈਸਿਟੀ ਵੀਹ ਤੋਂ ਲੈ ਕੇ ਤੀਹ ਪੈਂਤੀ ਲੀਟਰ ਤੱਕ ਹੁੰਦੀ ਆ।
ਠੀਕ ਹੈ,
ਸੂਈਆਂ ਸਵਾਈਆਂ ਵੀ ਹੁੰਦੀਆਂ ਨੇ, ਗੱਭਣਾਂ ਬੱਸੀਆਂ ਹੁੰਦੀਆਂ ਨੇ।
ਠੀਕ ਹੈ,
ਮੰਨ ਲਾ ਹੁਣ ਤਾਂ ਥੋੜੇ ਠੰਡ ਸੀਗੀ ਪਹਿਲਾਂ, ਉਹਦੇ ਕਰਕੇ ਵੀਡੀਓ ਲੇਟ ਅਪਲੋਡ ਕਰਦੇ ਸੀਗੇ। ਹੁਣ ਰੂਟੀਨ ਦੀ ਤਰ੍ਹਾਂ ਵੀਡੀਓ ਅਪਲੋਡ ਕਰਿਆ ਕਰਾਂਗੇ ਕਿਉਂਕਿ ਮੌਸਮ ਖੁੱਲ ਗਿਆ ਥੋੜਾ ਜਿਹਾ। ਤੇ ਨਗ ਆਪਣੇ ਕੋਲੇ ਵਾਧੂ ਹੁੰਦੇ ਜੀ, ਵੀਹ ਤੋਂ ਬਾਈ ਨਗ ਹਮੇਸ਼ਾ ਹੁੰਦੇ
ਠੀਕ ਹੈ। ਜਿਵੇਂ ਆਪਾਂ ਪੋਸਟਰ ਤੇ ਦੇਖਦੇ ਪਏ ਸਭ ਇੱਥੋਂ ਵੇਚ ਕੇ ਗਏ ਪਏ ਜਰਸੀਆਂ।
ਸਾਰੇ। ਹਾਂ ਵੀਰੇ, ਜਰਸੀ ਆਪਾਂ ਟੌਪ ਤੋਂ ਟੌਪ ਵੇਚੀ। ਇੱਕ ਜਰਸੀ ਮੈਂ ਤੁਹਾਨੂੰ ਕਹੂੰਗਾ ਲਵੇ ਤੋਂ ਦਿਖਾ ਦਿਓ ਮਾੜੀ ਜੀ।
ਠੀਕ ਹੈ,
ਆਹ ਜਰਸੀ ਬੱਸੀ ਜਿਹੜੀ ਬਹੁਤ ਚੰਗੀ ਕੀਮਤ 'ਚ ਹੁਸ਼ਿਆਰਪੁਰ ਦੇ ਐਸਐਸਪੀ ਨੇ ਰਿਟਾਇਰਡ, ਉਹਨਾਂ ਨੇ ਲਈ ਆ।
ਠੀਕ ਹੈ,
ਬਹੁਤ ਟੌਪ ਬਰੀਡ ਦੀ ਜਰਸੀ ਆਪਣੇ ਕੋਲੇ। ਕੋਈ ਵੀਰ ਨੇ ਸੇਲ ਵੀ ਕਰਨੀ ਹੋਵੇ ਚੰਗੀ ਬਰੀਡ ਦਾ ਪਸ਼ੂ, ਆਪਾਂ ਤਾਂ ਵੀ ਮੁੱਲ ਭਰ ਕੇ ਲਵਾਂਗੇ।
ਠੀਕ ਹੈ, ਠੀਕ ਹੈ। ਤੇ ਅੱਜ ਜੀ ਆਪਾਂ ਪਹਿਲੇ ਨੰਬਰ ਤੇ ਜਰਸੀ ਦੇਖੀ ਜਾਂਦੇ ਆ, ਇਹ ਸੂਆ ਕਿਹੜਾ ਵੀਰ ਸੂੰਦੀ ਆ?
ਇਹ ਵੀਰੇ ਪਹਿਲਾ ਸੂਆ ਸੂੰਦੀ ਆ, ਓਰੀਜਨਲ, ਮੂੰਹੋਂ ਚਾਰ ਦੰਦ ਆ।
ਠੀਕ ਹੈ, ਚਾਰ ਦੰਦ ਜਰਸੀ ਆ। ਤੇ ਜਿਹੜਾ ਵੀਰ ਆ ਗਿਆ ਮੁੜਦਾ ਤਾਂ ਹੈ ਨਹੀਂ, ਵੀ ਲੜਾਈ ਵਾਲਾ ਕੰਮ ਤਾਂ ਹੋ ਸਕਦਾ ਹਨਾ, ਵੀ ਮੈਨੂੰ ਦੇ ਦੇ ਮੈਨੂੰ ਦੇ ਦੇ।
ਵੀਰੇ ਗੱਲ ਪਤਾ, ਹਾਂ ਵੀਰੇ ਦੇਖ ਪਤਾ ਕੀ ਹੈ, ਚੰਗਾ ਪਸ਼ੂ ਆਪਾਂ ਮੁੱਲ ਭਰ ਕੇ ਲੈ ਕੇ ਆਉਣਾ, ਪਰ ਇਦਾਂ ਦੀਆਂ ਬਰੀਡਾਂ ਤਿਆਰ ਨਹੀਂ ਹੁੰਦੀਆਂ, ਬਹੁਤ ਟਾਈਮ ਲੱਗ ਜਾਂਦਾ। ਤੋਰ ਕੇ ਦਿਖਾ ਦੇ ਪੁੱਤ, ਨਾਲੇ ਥਾਂਲੇ ਵਾ ਨੇੜੇ ਤੋਂ ਦਿਖਾ ਦੇ ਵੀਰੇ। ਵੀ ਇਹ ਚੀਜ਼ ਆ ਵੀ ਇਹਦਾ ਮੁੱਲ ਤਾਂ ਆਪਾਂ ਕਹਿੰਦੇ ਜਿੰਨਾ ਮਰਜ਼ੀ ਕਰ ਲਾ, ਪਰ ਆਪਾਂ ਇਹ ਚੀਜ਼ ਆ ਵੀ ਮੰਨ ਲਾ ਮੁੱਲ ਉਸ ਹਿਸਾਬ ਨਾਲ ਕਰਨਾਗਾ, ਜਾਇਜ਼ ਮੁੱਲ ਕਰਨਾਗਾ, ਦੇਣ ਲੈਣ ਵਾਲੀ ਕਰਨਾਗਾ।
ਠੀਕ ਆ ਵੀ ਮੰਨ ਕੇ ਚੱਲ ਮੁੱਲ ਵੀਡੀਓ 'ਚ ਕਰਨਾ ਪੈਂਦਾ।
ਮੁੱਲ ਕੋਈ ਨਾ ਵੀਰੇ ਫੋਨ ਤੇ ਕਰਨਾ, ਕਿਉਂਕਿ ਬੱਚਾ ਕਈ ਵਾਰੀ ਹੁਣ ਸੂਣ ਦੀ ਤਿਆਰੀ ਤੇ ਨਾ, ਸੂਈ ਕਹਿੰਦੇ ਵੀਰ ਲੈ ਕੇ ਜਾਂਦਾ ਵੀ ਸੂਈ ਤੋਂ ਲੈ ਜਾਂਗੇ, ਠੀਕ ਹੈ, ਉਸ ਹਿਸਾਬ ਨਾਲ ਕਰਦਾ।
ਠੀਕ ਹੈ। ਸੋ ਮੱਥੇ ਦੇ ਟੋਆ ਤੇ ਫੁੱਲ ਬਰੀਡ ਜਮਾ ਤਿਆਰੀ ਦੇ ਵਿੱਚ ਆ, ਦੋ ਦੰਦ ਆ ਹਨਾ, ਚਾਰ ਦੰਦ।
ਹਾਂ ਨਾ, ਚਾਰ ਦੰਦ ਜੀ।
ਸੋ ਲੇਵਾ ਵਗੈਰਾ ਦੇਖੋ ਕਿਆ ਬਾਤ ਆ, ਅੱਗੇ ਪਿੱਛੇ ਦਾ ਹਵਾਨਾ, ਅਸਲ ਬਰੀਡ ਆ ਜਿਹੜੀ ਕਹਿੰਦੇ ਆ ਪੰਜਾਬ ਵਾਲੀ ਜਰਸੀ, ਤੇ ਬਹੁਤ ਹੀ ਵੀਰਾਂ ਦੀ ਖਿੱਚ ਦਾ ਕੇਂਦਰ ਬਣੀ ਵੀ ਆ। ਚੰਗੀ ਜਰਸੀ, ਇਦਾਂ ਦੀ ਬਹਿੜ ਆਪਾਂ ਤਿਆਰ ਕਰਨ ਲੱਗੀ ਤੇ ਘਰੇ ਨਾਰਮਲ ਬਹਿੜ ਤੋਂ ਆਪਾਂ ਨੂੰ ਛੇ ਤੋਂ ਸੱਤ ਸਾਲ ਲੱਗ ਗਿਆ, ਚੌਥੀ ਜਨਰੇਸ਼ਨ 'ਚ ਜਾ ਕੇ ਤਿਆਰ ਹੁੰਦੀ ਆ ਸੁਧਰੀ ਹੋਈ ਬਰੀਡ ਜਾ ਕੇ। ਸੋ ਥਣਾਂ 'ਚ ਸਪੇਸ ਵਗੈਰਾ ਦੇਖੋ ਸਾਫ ਸੁਥਰੀ, ਤੇ ਚੀਪਾ ਚੂਪਾ ਵੀਰੇ ਓਕੇ ਆ ਮਖਿਆਲ ਜਮਾ?
ਹਾਂ ਹਾਂ ਵੀਰੇ, ਜਮਾ ਓਕੇ, ਠੰਡੀ ਸੀ। ਜਿਵੇਂ ਆਪਾਂ ਕਹਿੰਦੇ ਨਾ, ਇਹ ਬਰੀਡ ਦੀਆਂ ਨਿਸ਼ਾਨੀਆਂ ਨੇ, ਚਾਹੇ ਬੱਚੇ ਬੈਠੀ ਆ ਦੋਨੇ ਪਾਸੇ, ਇਹ ਬਰੀਡ ਦੀਆਂ ਨਿਸ਼ਾਨੀਆਂ ਨੇ।
ਠੀਕ ਹੈ,
ਹੁਣ ਬਹੁਤ ਵੀਰ ਕਹਿੰਦੇ ਵੀਰੇ ਤੁਸੀਂ ਮਤਲਬ ਆਪਣੇ ਕੋਲੇ ਕਾਫੀ ਟਾਈਮ ਬਾਅਦ ਇਦਾਂ ਦੇ ਨਗੀਨੇ ਆਏ ਨੇ ਵੀ ਆਪਾਂ ਨੂੰ ਬਹੁਤ ਵੀਰ ਕਹਿੰਦੇ ਵੀ ਤੁਸੀਂ ਇਹ ਜਰਸੀ ਆਪਾਂ ਜਰਸੀ ਆਪਾਂ ਨੂੰ ਬੰਦਾ ਫੋਨ ਵੀ ਲਾਉਂਦਾ ਆਪ ਹੀ, ਜਿਹੜਾ ਜਰਸੀ ਤਿਆਰ ਕਰਦਾ, ਬਰੀਡ ਤੇ ਕੰਮ ਕਰਦਾ, ਆਪਾਂ ਨੂੰ ਫੋਨ ਲਾਉਂਦਾ ਡਾਇਰੈਕਟ, ਆਪਾਂ ਉਹਦੇ ਫਾਰਮ ਤੇ ਜਾ ਕੇ ਪਰਚੇਜ ਕਰਦੇ।
ਠੀਕ ਹੈ, ਠੀਕ ਹੈ, ਠੀਕ ਹੈ। ਦੁੱਧ ਕਿੰਨਾ ਪਾ ਦੂ ਤਜਰਬੇ ਦੇ ਹਿਸਾਬ ਨਾਲ ਤੇ ਬਰੀਡ ਦੇ ਹਿਸਾਬ ਨਾਲ?
ਦੁੱਧ ਦੇਖ ਵੀਰੇ, ਆਪਣੇ ਕੋਲੇ ਦੇਖ ਮੇਰੇ ਫਾਰਮ ਤੇ ਰਹਿ ਗਈ ਪੰਦਰਾਂ ਦਿਨ ਦੀ ਸੂਈ ਥੱਲੇ, ਮੈਂ ਤਾਂ ਚੌਵੀ ਪੱਚੀ ਕਿਲੋ ਮਿਣ ਕੇ ਦੇ ਦੂੰਗਾ।
ਠੀਕ ਹੈ,
ਪਰ ਮੈਂ ਇਹ ਕਿਸੇ ਦਾ ਦੇਖੋ ਆਪਣੇ ਕੋਲੇ ਵਪਾਰੀਆਂ ਵਾਲੇ ਲੱਲੇ ਨਹੀਂ ਹੈਗੇ ਵੀ ਮੈਂ ਕਹਿੰਦਾ ਜੀ ਇਹ ਇੰਨਾ ਦੇ ਦੂਗੀ, ਇੰਨਾ ਦੇ ਦੂਗੀ, ਇਹਦੀ ਮਾਂ ਨੇ ਪੈਂਤੀ ਦਾ ਰਿਕਾਰਡਡ ਬੱਸੀ ਆ, ਸਾਰਾ ਰਿਕਾਰਡ ਆ।
ਠੀਕ ਹੈ, ਠੀਕ ਹੈ,
ਮੈਂ ਆਪਦੇ ਫਾਰਮ ਤੇ ਪੱਚੀ ਕਿਲੋ ਕੰਡਾ ਲਵਾ ਦੂੰ ਪੰਦਰਾਂ ਦਿਨ ਦੀ ਸੂਈ ਥੱਲੇ।
ਠੀਕ ਹੈ। ਹੁਣ ਆਪਦੇ ਵਾਲਾ ਸਮਝ ਨਾ ਖਰੀਦੇ ਇਹਨੂੰ ਹਨਾ।
ਹਾਂਜੀ ਹਾਂ,
ਠੀਕ ਹੈ। ਤੇ ਦਿਨ ਇਹਦੇ ਰਹਿ ਗਏ ਪੰਜ ਚਾਰ ਦਿਨ ਹੀ ਹੈ ਜਾਂ
ਬਸ ਫਿਰ ਤਿਆਰੀ ਤੇ ਆ, ਬਸ ਹਾਂ ਦੋ ਚਾਰ ਦਿਨ ਬੱਸੀ ਹੋਰ ਲਊਗੀ, ਤਿਆਰੀ ਤੇ ਆ।
ਦੋ ਦੋ ਚਾਦਰ। ਬਹੁਤ ਸੋਹਣਾ ਖੂਬਸੂਰਤ ਨੂੰ ਨਗੀਨਾ ਦਿਖਾਤਾ ਆਪਾਂ। ਅੱਗੇ ਬਾਈ ਜੀ ਦੂਜੇ ਨੰਬਰ ਤੇ ਜਰਸੀ ਸੂਈ ਸਵਾਈ ਆ, ਜੇਰੇ ਦੀ ਆ ਪਈ ਆ ਹਨਾ।
ਹਾਂ, ਚਾਰ ਘੰਟੇ ਪਹਿਲਾਂ ਸੂਈ ਆ ਵੀਰੇ, ਬੌਲਾ ਕੱਢਤਾ, ਛੇ ਸੱਤ ਕਿਲੋ ਬੈਠਾ ਨਹੀਂ ਜਾਂਦਾ ਸੀ ਬੱਚੀ ਤੋਂ।
ਠੀਕ ਹੈ।
ਤੇ ਮਤਲਬ ਪਹਿਲੇ ਸੂਈ ਦਾ ਰਿਕਾਰਡ ਆ ਜਿਹੜਾ ਉਹ ਚੌਵੀ ਪੱਚੀ ਕਿਲੋ ਦਾ ਰਿਕਾਰਡ ਹੈ ਬੱਚੀ ਦਾ।
ਬੱਚਾ ਮੇਲ ਦੇ ਤਾਂ
ਬੱਚਾ ਮੇਲ ਕਾ ਵਾ, ਤੋੜ ਕੇ ਦਿਖਾ ਦੇ ਤੈਨੂੰ ਵੀਰੇ, ਪੂਰਾ ਛੇ ਸੱਤ ਕਿਲੋ ਬੋਲੀ ਕੱਢੀ ਆ, ਪੂਰਾ ਪੋਲੀ ਤੇ ਮੋਟੀ ਚਵਾਈ ਆ।
ਚੋਣ ਚਵਾ ਓਕੇ ਆ।
ਕੋਈ ਮੇਰਾ ਵੀਰ ਆਨਲਾਈਨ ਮੰਗਾਉਂਦਾ, ਥਣਾਂ ਦੀ ਪਾਸ ਹੋ ਚੁੱਕੀ ਹੈ।
ਠੀਕ ਹੈ, ਥੋੜਾ ਥੋੜਾ ਦੀ ਓਕੇ ਆ।
ਓਕੇ ਓਕੇ ਵੀਰੇ, ਅੱਗੇ
ਮੰਨ ਕੇ ਚੱਲੀਏ ਵੀ ਜੱਟ ਸੌ ਦਾ ਚੌਵੀ ਪੱਚੀ ਕਿਲੋ ਦੁੱਧ ਮੰਨ ਕੇ ਲੈ ਲਿਆ ਬੰਦਾ।
ਵੀਰੇ ਖੁੱਲਾ ਗੱਡੂ। ਹਾਂ, ਬਸ ਜਾਤ ਬਰੀਡ ਵਾਲੀ ਹੈ, ਦੇਖੋ ਸੇਵਾ ਕਰਨ ਵਾਲਾ ਬੰਦਾ ਹੋਵੇ, ਇਹ ਕਿਸੇ ਪਾਸੋਂ ਨਹੀਂ ਹੋਈਦੀ।
ਸੋ ਵੀਰੋ ਕਿਆ ਬਾਤ ਆ, ਤੁਹਾਨੂੰ ਜਰਸੀਆਂ ਦੇ ਨਗੀਨੇ ਦਿਖਾਇਆ, ਗੱਬਣ ਵੀ ਦਿਖਾਤੀ, ਸੂਈ ਵੀ ਵੀ ਦਿਖਾਤੀ। ਚਵਾਈ ਤੁਹਾਡੀ ਆਪਣੀ ਆ, ਗੱਬਣ ਲੈਣੀ ਆ ਗੱਬਣ ਲਓ ਤੇ ਸੂਈ ਵੀ ਲੈਣੀ ਆ ਸੂਈ ਵੀ ਖਰੀਦੋ। ਜੇਰ ਪ੍ਰੋਪਰ ਡਾਨਾ, ਬੱਚਾ ਸਾਹਮਣੇ ਆ, ਧਾਰਾ ਵਗੈਰਾ ਚੋਈ ਮਿਲਕਿੰਗ ਵੀਰਾਂ ਦੀ ਕੀਤੀ ਹੋਈ ਆ। ਸੋ ਦੇਖੋ ਮੂੰਹ ਮੱਥਾ ਧੋਰ ਦੀ ਬਾਹਰ ਨੂੰ ਇਹਨੂੰ ਜਮਾ। ਤੇ ਬਾਕੀ ਥਣ ਹਵਾਨਾ ਦੇਖੋ, ਮੰਨ ਕੇ ਚੱਲੇ ਵੀ ਤੀਹ ਤੋਂ ਪੈਂਤੀ ਪਰਸੈਂਟ ਬੌਲਾ ਆਪਾਂ ਇਹਦਾ ਚੋਤਾ ਹਨਾ।
ਹਾਂਜੀ ਹਾਂਜੀ ਹਾਂ, ਫਿਰ ਜੇ
ਸੋ ਲੇ ਲੇਵਾ ਦੇਖੋ ਕਿਆ ਬਾਤ ਆ, ਪੂਰਾ ਸੋਹਣਾ ਸਾਫ ਸੁਥਰਾ ਅਸਲ ਬਰੀਡ ਵਾਲੀ ਤੇ ਕੱਦ ਕਾਠ ਵੀ ਜਿੰਦ ਜਾਨ ਦੇ ਵਿੱਚ ਆ। ਤੇ ਲੇਵਾ ਦੇਖੋ ਕਿਆ ਬਾਤ ਆ, ਸੋਹਣਾ ਮੁੱਠੀ ਵਾਲਾ ਥਣ ਲੱਗਿਆ ਵਾ ਤੇ ਮਿਲਕ ਵੇਨ ਵਗੈਰਾ ਵੀ ਸੋਹਣੀ ਚੰਗੀ ਦਿਖਾਈ ਦਿੰਦੀ ਆ। ਤੇ ਥਣਾਂ ਦੀ ਬਿੱਥੀ ਵਗੈਰਾ ਕੱਦ ਕਾਠ ਵਗੈਰਾ ਫੁੱਲ ਸਾਈਜ਼ ਦੇ ਵਿੱਚ ਆ, ਫੁੱਲ ਬਰੀਡ ਦੇ ਵਿੱਚ ਹੈਗੀ, ਇਹ ਨਹੀਂ ਗੱਲ। ਤੇ ਬਾਕੀ ਆ ਲੈਗ ਸਕੋਰ ਵਗੈਰਾ ਦੇਖੋ, ਤੁਰਨੀ ਤਰਨੀ ਪੂਰੀ ਚੰਗੀ ਘੋੜੀ ਵਰਗੀ ਬੱਚੀ ਆ ਜਮਾ। ਅੱਗੇ ਬਾਈ ਜੀ ਤੀਜੇ ਨੰਬਰ ਤੇ ਫੇਰ ਦੇਖਦੇ ਆਪਾਂ ਵੈੜ ਜਿਹੜੀ ਜਰਸੀ ਜੀ।
ਇਹ ਵੀਰੇ ਖੀਰੀ ਬੱਚੀ ਆ, ਮੂੰਹ ਪਿਓਰ ਦੁੱਧ ਵਾਲੇ ਦੰਦਾਂ 'ਚ ਆ।
ਠੀਕ ਹੈ, ਪਿਓਰ ਦੁੱਧ ਵਾਲੇ ਦੰਦਾਂ 'ਚ।
ਹਾਂ, ਖੀਰੀ ਬੱਚੀ ਆ, ਤੁਹਾਨੂੰ ਦੰਦ ਪੱਟ ਕੇ ਦਿਖਾਵਾਂਗੇ, ਤੋੜ ਕੇ ਦਿਖਾਵਾਂਗੇ। ਇਹ ਕੱਲ ਸੂਈ ਆ, ਜੇਰ ਇਹਦੀ ਪੈ ਚੁੱਕੀ ਆ।
ਬੱਚਾ ਕੀ ਦੇਤਾ ਨੇ?
ਬੱਚਾ ਇਹਦੇ ਮਗਰ ਵੀ ਮੇਲ ਕਾਫ ਆ ਵੀਰੇ। ਤੇ ਪਹਿਲਾ ਸੂਆ ਸੂਈ ਆ, ਖੀਰੀ ਆ ਮੂੰਹ, ਹੁਣ ਮੰਨ ਕੇ ਚੱਲੋ ਵੀ ਪੰਦਰਾਂ ਸੋਲਾਂ ਕਿਲੋ ਬੋਲੀ ਆ ਇਹਦੇ ਥੱਲੇ ਹੈਗਾ ਜੀ।
ਅੱਠ ਲੀਟਰ ਪਰ ਟਾਈਮ ਦਾ ਹਾਜ਼ਰ ਹੈਗਾ।
ਹਾਂ, ਕੋਈ ਮੇਰਾ ਵੀਰ ਦੋ ਡੰਗ ਮਿਣ ਕੇ ਲਿਆ ਥਾ।
ਕਿੰਨਾ ਕੁ ਅੰਦਾਜ਼ੇ ਦੇ ਹਿਸਾਬ ਨਾਲ ਚੱਲੀਏ?
ਅੰਦਾਜ਼ਾ ਵੀਰੇ ਦੇਖ ਜਿਹੜੇ ਹਿਸਾਬ ਨਾਲ ਅਦੰਤ ਬਛੜੀ ਸੂਈ ਆ ਨਾ ਇਹ, ਮੰਨ ਲਾ ਪਹਿਲਾ ਸੂਆ ਸੂਈ ਆ, ਦੇਖ ਅਗਲੇ ਸੂਏ ਨੂੰ ਤਾਂ ਇਹਨੇ ਗਿੱਠ ਉੱਚਾ ਕੱਦ ਕਰਨਾ, ਲੰਬੀ ਹੋਣਾ, ਇਸ ਵਾਰੀ ਵੀਹ ਪਲੱਸ ਦੁੱਧ ਦਊਗੀ।
ਠੀਕ ਹੈ, ਵੀਹ ਪਲੱਸ ਦੁੱਧ ਪਾ ਦੂਗੀ ਆਰਾਮ ਨਾਲ।
ਹਾਂ ਹਾਂ, ਚੋਣ ਜਵਾਬ ਕੇ ਤੋੜ ਕੇ ਦਿਖਾ ਦੇ ਵੀ ਪੁੱਤ।
ਚੋਣ ਚਵਾ ਓਕੇ ਆ। ਸੋ ਪੂਰਾ ਕੱਦ ਕਾਠ ਤੇ ਲੇਵਾ ਦੇਖੋ ਕਿਆ ਬਾਤ ਆ, ਬਿਲਕੁਲ ਕੰਪੈਕਟ ਆ, ਸਾਫ ਸੁਥਰਾ, ਪੂਰਾ ਸਾਫ ਸੁਥਰਾ, ਰਿੰਕਲਸ ਵਗੈਰਾ ਚੰਗੇ ਪੈਂਦੇ ਆ ਹਵਾਨੇ 'ਚ।
ਜਿਹੜਾ ਬੰਦਾ ਵੀਰੇ ਐਂ ਕਹਿੰਦਾ ਨਾ ਵੀ ਮੈਂ ਬਰੀਡ ਤੇ ਕੰਮ ਕਰਨਾ ਪੰਜਾਬ ਵਾਲੀ ਜਰਸੀ ਤੇ, ਤਾਂ ਉਹ ਬੱਚੀ ਲੈ ਜੇ ਚੁੱਪ ਕਰਕੇ, ਮੰਨ ਕੇ ਚਲੋ ਇਹਦੇ ਇਦੂ ਗਾਹਾਂ ਜਿਹੜਾ ਸੀਮਨ ਭਰਾਊਗਾ ਚੰਗਾ ਟੌਪ ਦਾ, ਅੱਗੇ ਟੌਪ ਦੀ ਬਰੀਡ ਤਿਆਰ ਕਰੂ ਪੰਜਾਬ ਵਾਲੀ ਜਰਸੀ, ਕਿਉਂਕਿ ਖੀਰੀ ਆ ਉਮਰ ਵਾਜੇ।
ਠੀਕ ਹੈ। ਸੋ ਖੀਰੀ ਬਿਲਕੁਲ ਤੋਰ ਦੇ ਬਾਹਰ ਨੂੰ।
ਹਾਂ ਬਿਲਕੁਲ ਖੀਰੀ। ਤੁਹਾਨੂੰ ਦੰਦ ਪੱਟ ਕੇ ਦਿਖਾਵਾਂਗੇ, ਤੋੜ ਕੇ ਦਿਖਾਓ ਪਹਿਲਾਂ ਦੰਦ ਪੱਟ ਕੇ ਦਿਖਾ।
ਸੋ ਵੀਰੋ ਦੰਦੋ ਬਿਲਕੁਲ ਖੀਰੀ ਬੱਚੀ ਆ।
ਬੁੱਧੀ ਬੁੱਧੀ ਬਹੁਤ
ਕਿਆ ਬਾਤ ਹੈ, ਇਹ ਜਿਹਨੂੰ ਕਿਹਾ ਜਾਂਦਾ ਇਸਤਵਾਦੀ ਜਮਾ, ਕਿਆ ਬਾਤਾਂ। ਕੱਦ ਕਾਠ ਬਹੁਤ ਆ, ਜਿੰਦ ਜਾਨ ਬਹੁਤ ਆ ਤੇ ਬਰੀਡ ਵਿੱਚ ਬਹੁਤ ਜ਼ਿਆਦੇ ਆ, ਫੁੱਲ ਸਾਈਜ਼ ਆ। ਛੋਟੀ ਵਾਲਾ ਦਾ ਬਰਕਾ ਪਾੜ ਦੋ ਵੀ ਛੋਟੀ ਹੋਊਗੀ ਭਾਈ, ਸਾਡਾ ਤੇਲ ਮੱਚ ਗਿਆ, ਸੌ ਰੁਪਏ ਲੀਟਰ ਦਾ ਸੀਗਾ ਤੇ ਜਾ ਕੇ ਛੋਟੀ ਨਿਕਲੀ, ਉਹ ਗੱਲ ਦਾ ਬੇਫਿਕਰ ਹੋ ਜਾ। ਫੁੱਲ ਸਾਈਜ਼ ਦੇ ਵਿੱਚ ਆ, ਵੱਡੀ ਆ ਤੇ ਥਣਾਂ ਦੀ ਸਪੇਸ ਦੇਖੋ, ਕਿਆ ਬਾਤ ਆ, ਗਿੱਠ ਗਿੱਠ ਦੇ ਥਣ ਲੱਗਿਆ ਵਾ। ਆ ਰੱਬ ਨੇ ਮੂਰਤੀ ਘੜੀ ਆ ਇੱਕ ਸਾਫ ਸੁਥਰੀ।
ਦੇ।
ਸੋ ਵੀਰੋ ਦੰਦ ਦੇਖੋ ਜਮਾ ਖੀਰੀ ਆ।
ਕੋਈ ਨਾ ਖੜੇ, ਕੋਈ ਨਾ ਪੁੱਤ, ਦੇਖ ਆ ਦੇਖ ਵੀਰੇ ਜਮਾ ਪਿਓਰ ਖੀਰੀ ਆ।
ਬਾ ਠੀਕ ਹੈ, ਠੀਕ ਹੈ। ਸੋ ਵੀਰੋ ਖੀਰੀ ਆ ਮੂੰਹੋਂ ਹਨਾ, ਤੇ ਸੂਈ ਸਵਾਈ ਜਮਾ ਹਨਾ।
ਹਾਂ ਹਾਂ ਜੇਰ ਜੂ ਰੋਕੀ ਆ ਵੀਰੇ, ਵੀਡੀਓ ਆਪਣੀ ਬਣੀ ਵੀ ਆ ਕੈਮਰੇ ਮੋਬਾਈਲ 'ਚ।
ਤੇ ਵੀਰ ਅੱਗੇ ਜਿਹੜੇ ਆਪਾਂ ਐਚ ਐਫ ਅੱਛੀ ਦੇਖੀ ਜਾਂਦੇ ਹੈਗੇ,
ਇਹ ਚਾਰ ਦੰਦ ਬੱਚੀ ਆ ਵੀਰੇ, ਸਾਰੀਆਂ ਬੱਸੀਆਂ ਦੰਦਾਂ 'ਚ ਨੇ, ਕੋਈ ਦੋ ਦੰਦਾ ਕੋਈ ਚਾਰ ਦੰਦਾ, ਕੋਈ ਮੰਨ ਲਾ ਇਕੱਠਾ ਲੋਟ ਲੈਣਾ ਚਾਹੁੰਦਾ ਬਾਹਰਲਾ ਗਾਹਕ ਜਾਂ ਕੋਈ ਇੱਧਰਲਾ ਫਾਰਮ ਵਾਲਾ ਵੀਰ, ਆਪਾਂ ਪੂਰਾ ਮਾਣ ਤਾਣ ਕਰ ਦਾਂਗੇ। ਸਾਰੀਆਂ ਬੱਸੀਆਂ ਕੋਈ ਦੋ ਦੰਦਾ ਕੋਈ ਚਾਰ ਦੰਦਾ, ਪਹਿਲਾ ਪਹਿਲਾ ਸੂਆ।
ਇਹ ਸਾਰਿਆਂ ਲਾਟ ਜਿਹੜਾ ਖੜਾ ਪਲੂਣ ਹੀ ਆ ਸਾਰੀਆਂ,
ਹਾਂ ਉਹ ਸਿਰੇ ਵਾਲੀ ਵੀਰੇ ਦੂਜਾ ਸੂਆ, ਦੋਨੇ ਗਾਈਆਂ ਸਿਰੇ ਵਾਲੀ।
ਆ ਚਾਰੇ ਪਲੂਣ ਆ।
ਹਾਂ ਹਾਂ ਪਲੂਨ ਨੇ ਇਹ ਪਹਿਲਾਂ
ਇਹ ਮੰਨ ਕੇ ਜਿਹੜੇ ਰੇਂਜ ਨੇ ਲੱਖੋਂ ਅੰਦਰ ਹੋਊ ਕਿ ਬਾਹਰੋਂ?
ਨਹੀਂ ਵੀਰੇ, ਦੇਖਿਆ ਲੱਖੋਂ ਰੇਂਜ ਅੰਦਰ ਹੋਊਗੀ, ਪਰ ਆਪਾਂ ਇਹ ਕਹਿੰਦੇ ਵੀ ਜਿਹਨੇ ਬਰੀਡ ਤੇ ਕੰਮ ਕਰਨਾ ਤੇ ਆਪਦੇ ਫਾਰਮ ਦੀ ਨੀਂਹ ਰੱਖਣੀ ਆ ਤਾਂ ਇਹ ਟੌਪ ਦੀਆਂ ਬੱਚੀਆਂ ਨੇ ਦੰਦਾਂ ਦੇ ਵਿੱਚ, ਮੇਨ ਗੱਲ ਆ।
ਠੀਕ ਹੈ,
ਹਾਂ ਇਹ ਪਹਿਲਾ ਸੂਆ ਬੱਸੀ ਸੂੰਦੀ ਆ, ਇੱਕ ਨੰਬਰ ਤੇ ਦਿਖਾ ਦਿਓ, ਪਹਿਲਾ ਸੂਆ ਸੂੰਦੀ ਆ, ਹਜੇ ਦਿਨ ਲਊਗੀ ਅੱਠ ਨੌ ਸੂਣ ਨੂੰ।
ਠੀਕ ਹੈ। ਅੱਠ ਨੌ ਦਿਨ ਸੂਣ ਚ ਬਾਕੀ, ਪਹਿਲਾ ਸੂਆ ਸੂੰਦੀ ਪਈ ਆ।
ਹਾਂ ਹਾਂ ਇਹ ਚਾਰ ਦੰਦ ਆ।
ਤੇ ਅੱਗੇ ਦੂਜੇ ਨੰਬਰ ਤੇ ਆ ਗਈ, ਇਹ ਵੀ ਪਲੂਣ ਆ ਹਨਾ।
ਹਾਂ ਇਹ ਵੀ ਇਹ ਵੀਰੇ ਮੰਨ ਲਾ ਦੋ ਦੰਦ ਆ ਬੱਚੀ, ਦੋ ਤੋਂ ਚਾਰ ਦੰਦ ਹੋ ਰਹੀ ਆ, ਇਹ ਵੀ ਪਹਿਲਾ ਸੂਆ ਸੂਰੀ ਆ।
ਠੀਕ ਹੈ, ਠੀਕ ਹੈ। ਅੱਗੇ ਤੀਜੇ ਨੰਬਰ ਤੇ ਆ ਗਈ।
ਇਹ ਬੱਚੀ ਵੀਰੇ ਚਾਰ ਦੰਦ ਦਾ ਪਹਿਲਾ ਸੂਆ ਸੂਰੀ ਆ।
ਠੀਕ ਹੈ।
ਇਹਨਾਂ ਦਾ ਮਾਮਾ ਦਾ ਰਿਕਾਰਡ ਸਾਰੀਆਂ ਤੀਹ ਪੈਂਤੀ ਲੀਟਰ ਆ ਜੀ, ਤੀਹ ਤੋਂ ਪਲੱਸ ਵਾਲੀ ਆ ਮਾਂ ਦੀ ਰਿਕਾਰਡ ਇਹਨਾਂ ਦਾ ਸਾਰਿਆਂ ਦਾ।
ਹਵਾਨਾ ਗੁਲਾਬੀ ਗੁਲਾਬੀ ਆ ਜਮਾ ਹਨਾ।
ਹਾਂ ਹਾਂ ਬਹੁਤ ਚੰਗੀ ਬੱਚੀ ਆ, ਭਰਤੀ ਭੁਰਤੀ ਦੇਖੋ ਤੁਸੀਂ।
ਸੋ ਅੱਜ ਮੈਂ ਅਸਤਵਾਦੀਆਂ ਹੀ ਦਿਖਾਉਣੇ ਪਏ ਜਿਹੜੇ ਆਪਾਂ ਤੁਹਾਨੂੰ ਪੂਰੇ ਸਾਫ ਸੁਥਰੇ ਜਵਾਨੀ ਦੇ ਵਿੱਚ ਬਲੱਡ ਦੇ ਵਿੱਚ ਬੈਠ ਗਏ ਆ।
ਹਾਂ ਹਾਂ ਮੇਨ ਐ ਨਾ ਵੀਰੇ, ਦੇਖੋ ਹੁਣ ਸਰਦੀਆਂ 'ਚ ਜਿਹੜਾ ਦੁੱਧ ਚੋਲਿਆ ਚੋਲਿਆ, ਅੱਗੇ ਆਉਂਦੀ ਹੈ ਗਰਮੀ, ਅੱਗੇ ਇਹਨਾਂ ਨੇ ਚੱਲਣਾ, ਇਹਨਾਂ ਦਾ ਟ੍ਰੈਂਡ ਆ। ਜਿਵੇਂ ਇਹ ਚੀਜ਼ ਜਿਹੜੀ ਨਵਾਂ ਅੰਸ਼ ਜਿਵੇਂ ਆਪਾਂ ਕਹਿੰਦੇ ਯੰਗ ਜਨਰੇਸ਼ਨ ਹੁੰਦੀ ਆ, ਉਹ ਅੱਗੇ ਬਰੀਡ ਵੀ ਤਿਆਰ ਕਰੂ, ਤੁਹਾਡੇ ਫਾਰਮ ਦੀ ਨੀਂਹ ਵੀ ਰੱਖੂ ਤੇ ਆਪਣੀ ਕਪੈਸਿਟੀ ਵੀ ਦਿਖਾਊ, ਕਿਉਂਕਿ ਲਹੂ ਵਾਲੀ ਚੀਜ਼ ਆ।
ਠੀਕ ਹੈ,
ਜੇ ਹੁਣ ਆਪਾਂ ਆਪਾਂ ਇਹ ਨਹੀਂ ਕਹਿਣਾ ਚਾਹੁੰਦੇ ਕਿਸੇ ਨੂੰ ਨਿੰਦੇ ਨਹੀਂ, ਆਪਾਂ ਕਹਿੰਦੇ ਵੀ ਯਾਰ ਹਰ ਇੱਕ ਕਹਿੰਦਾ ਪਹਿਲਾ ਦੂਜਾ ਸੂਆ ਵੀ ਚੌਥਾ ਪੰਜਵਾਂ ਕਿੱਧਰ ਜਾਂਦੀ ਹੈ, ਤੀਜਾ ਚੌਥਾ, ਉਹ ਚੀਜ਼ਾਂ ਪਤਾ ਲੱਗਦੀਆਂ ਨੇ ਏਜ ਦੇ ਅਕੋਰਡਿੰਗ, ਚੀਜ਼ਾਂ ਬੋਲਦੀਆਂ ਨੇ ਵੀ ਮੈਂ ਕਹਿਵਾਂ ਸੂਆ।
ਠੀਕ ਹੈ, ਠੀਕ ਹੈ। ਅੱਗੇ ਜਿਹੜੀ ਤੀਜੇ ਦੇ ਆ ਚੌਥੇ, ਇਹ ਦੂਜਾ ਸੂਆ।
ਇਹ ਦੂਜਾ ਸੂਆ ਵੀਰੇ। ਹਾਂ ਇਹ ਦੂਜਾ ਸੂਆ ਆ ਬੱਚੀ ਦੂਜਾ ਸੂਆ, ਇਹਨੇ ਛੱਬੀ ਸਤਾਈ ਕਿਲੋ ਦੁੱਧ ਪਾਇਆ ਹੋਇਆ, ਇਹ ਦੂਜਾ ਸੂਆ।
ਠੀਕ ਹੈ। ਮੰਨ ਕੇ ਚੱਲੋ ਕੋਈ ਵੀਰ ਆ ਗਿਆ, ਵਾਂਝਾ ਮੁੜਦਾ ਨਹੀਂ।
ਮੁੜਦਾ ਨਹੀਂ ਵੀਰੇ, ਆਪਣੇ ਕੋਲੇ ਸਾਰਾ ਤਰ੍ਹਾਂ ਦੀ ਮੰਨ ਲਾ ਐਚ ਐਫ ਪਿਓਰ ਬਰੀਡ ਚ ਹੈਗੀਆਂ, ਦੰਦਾਂ 'ਚ ਬੱਸੀਆਂ, ਜਰਸੀਆਂ ਤੁਸੀਂ ਦਿਖਾਈ ਦਿੱਤੀਆਂ, ਇੱਧਰ ਜਰਸੀਆਂ ਹੈਗੀਆਂ, ਕੁਝ ਬੱਚੀਆਂ ਆਪਾਂ ਬਾਹਰ ਦਿਖਾਵਾਂਗੇ, ਬਾਹਰ ਖੜੀਆਂ ਨੇ ਇਹ।
ਠੀਕ ਹੈ, ਠੀਕ ਹੈ। ਤੇ ਵੀਰੇ ਜਿਹੜਾ ਆਪਾਂ ਬਾਹਰ ਲਾਟ ਖੜਾ ਦੇਖੀ ਜਾਂਦੇ ਆ, ਇਹ ਥੋੜੇ ਕੱਚੀਆਂ ਲੱਗਦੀਆਂ ਨਾ।
ਇਹ ਹਾਂ ਵੀਰੇ, ਜਾਣੀ ਕਿ ਮੰਨ ਕੇ ਚੱਲੇ ਵੀ ਦਸ ਤੋਂ ਬਾਰਾਂ ਦਿਨ ਦੀਆਂ ਕੱਚੀਆਂ ਨੇ, ਉਹ ਅੰਦਰ ਹਫਤੇ ਵਾਲੀਆਂ ਆ ਗਈਆਂ, ਇੱਧਰਲੀਆਂ ਤਿਆਰ ਬੱਸੀਆਂ ਦੂਈਆਂ ਜਰਸੀ ਆ ਗਈਆਂ, ਇਹ ਦਸ ਤੋਂ ਮੰਨ ਲਾ ਬਾਰਾਂ ਦਿਨ ਦੀਆਂ ਕੱਚੀਆਂ ਨੇ।
ਠੀਕ ਹੈ।
ਕੋਈ ਮੇਰਾ ਵੀਰ ਸਾਂਭਣ ਵਾਲਾ ਹੋਇਆ ਭਾਸ਼ਰ ਦੇ ਦਾਂਗੇ, ਬੱਸੀਆਂ ਬਰੀਡ 'ਚ ਬਹੁਤ ਨੇ ਟੌਪ ਦੀਆਂ।
ਇੱਕ ਅੱਗੇ ਐਰ ਸ਼ਹਿਰ ਵੀ ਖੜੀ ਆਪਣੇ ਕੋਲ।
ਹਾਂ ਏਅਰ ਸ਼ਹਿਰ ਲਾਸਟ ਤੇ ਖੜੀ ਹੈ ਜੀ, ਉਹਦੀ ਮੈਂ ਉਧਰੋਂ ਸ਼ੁਰੂ ਕਰ ਲਓ, ਆਪਾਂ ਇਹਨੂੰ ਡਿਟੇਲ ਦੇ ਦਿੰਦੇ ਆ। ਏਅਰ ਸ਼ਹਿਰ ਹੈ, ਮੰਨ ਲਓ ਜਰਸੀ ਥੋੜਾ ਕ੍ਰਾਸ ਪਾਣਾ ਗਿਆ, ਦੁੱਧ ਦਿੱਤਾ ਪੱਚੀ ਛੱਬੀ ਕਿਲੋ, ਠੀਕ ਹੈ, ਦਿਨ ਲੈਂਦੀ ਆ ਦਸ ਬਾਰਾਂ ਸੂਣ ਨੂੰ, ਕੱਦ ਕਾਠ ਵਾਲੀ ਆ, ਤੁਸੀਂ ਦਿਖਾ ਦਿਓ।
ਠੀਕ ਹੈ ਜੀ। ਦਸ ਬਾਰਾਂ ਦਿਨ ਸੂਣ ਚ ਬਾਕੀ।
ਹਾਂ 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 ਅੱਗੇ ਬੱਚੀ ਆ, ਇਹ ਦੋ ਦੰਦ ਬੱਚੀ ਆ ਜੀ, ਪਹਿਲਾ ਸੂਆ, ਦਸ ਬਾਰਾਂ ਦਿਨ ਦੀ ਇਹ ਕੱਚੀ ਆ ਇਹ।
ਠੀਕ ਹੈ, ਠੀਕ ਹੈ।
ਠੀਕ ਆ।
ਅੱਗੇ ਇਹਦੇ ਨਾਲ ਖੜੀ ਹੈ ਜਿਹੜੀ?
ਇਹ ਇਹ ਚਾਰ ਦੰਦ ਬੱਚੀ ਆ, ਦਸ ਬਾਰਾਂ ਦਿਨ ਦੀ ਹੋਈ ਕੱਚੀ ਆ।
ਠੀਕ ਹੈ।
ਹਾਂ, ਅੱਗੇ ਬੱਚੀ ਆ ਆ ਗਈ। ਇਹ ਬੱਚੀ ਨੇ ਮਤਲਬ ਦੁੱਧ ਦਿੱਤਾ ਅਠਾਈ ਉਨੱਤੀ ਕਿਲੋ।
ਠੀਕ ਹੈ ਜੀ।
ਹਜੇ ਸੂਣ ਨੂੰ ਲਊਗੀ ਵੀਹ ਦਿਨ। ਕੋਈ ਸਾਹਮਣ ਵਾਲਾ ਵੀਰ ਹੋਇਆ ਭਾਅ ਸਿਰ ਦੇ ਦਾਂਗੇ, ਜਿਹਦੇ ਸੂਣਾ ਉਹਦੇ ਤਾਂ ਇਹਨੇ ਲੱਖੋਂ ਬਾਹਰ ਜਾਣਾਗਾ।
ਠੀਕ ਹੈ, ਹੁਣ ਭਾ ਲੱਖੋਂ ਅੰਦਰ ਮਿਲ ਜੂਗੀ।
ਹਾਂ, ਮਿਲ ਜੂ ਮਿਲ ਜੂ। ਥਣ ਥੁਣ ਬਹੁਤ ਸੋਹਣਾ, ਬਰੀਡ ਦਿਖਾਓ।
ਤੇ ਨੰਬਰ ਬੋਲ ਦਿਓ ਆਪਣਾ।
ਨੰਬਰ ਵੀਰੇ ਚੁਰਾਨਵੇਂ ਸੱਤ ਸੌ ਬਿਆਸੀ ਤਰੇਹਠ ਨੌਂ ਸੌ ਸੋਲਾਂ, ਅਠਾਨਵੇਂ ਸੱਤ ਸੌ ਚੁਰਾਸੀ ਅਠਤਾਲੀ ਦੋ ਸੌ ਚੌਂਹਠ, ਪਿੰਡ ਕਲਾਲਾ, ਜ਼ਿਲ੍ਹਾ ਬਰਨਾਲਾ, ਸਿੱਧੂ ਡੇਅਰੀ ਫਾਰਮ ਕਲਾਲਾ ਆਪਣੇ ਫਾਰਮ ਦਾ ਨਾਮ ਹੈ।
ਸੋ ਵੀਰੋ, ਤੀਹ ਤਰੀਕ ਨੂੰ ਆਪਾਂ ਵੀਡੀਓ ਕਵਰ ਕੀਤੀ ਆ। ਟੌਪ ਕਲਾਸ ਵੀਰਾਂ ਕੋਲ ਅਠਾਰਾਂ ਸਤਾਰਾਂ ਨਾਗ ਇਸ ਵਕਤ ਅਵੇਲੇਬਲ ਖੜਿਆ।
ਜਰਸੀ ਦਿਖਾ ਦਿਓ।
ਜਦੋਂ ਤੁਸੀਂ ਆਓਗੇ ਵੀਰ ਕਹਿੰਦੇ ਇਹ ਨਹੀਂ ਗੱਲ ਵੀ ਆਪਾਂ ਅੱਜ ਨਹੀਂ ਦੇਣੀ, ਕੱਲ੍ਹ ਨੂੰ ਦੇਵਾਂਗੇ। ਜਦੋਂ ਆ ਕੇ ਕਹਿੰਦੇ ਪਸ਼ੂ ਦੇ ਕੇ ਤੋਰਾਂਗੇ, ਰੇਟ ਮਾਰਕੀਟ ਦੇ ਅਕੋਰਡਿੰਗ ਹੋਊ। ਆ ਤੁਹਾਨੂੰ ਪਹਿਲੇ ਨੰਬਰ ਵਾਲਾ ਆਪਾਂ ਬੁਲਬੁਲ ਦਾ ਬੱਚਾ ਫੇਰ ਦਿਖਾ ਦਈਏ, ਬਹੁਤ ਟੌਪ ਕਲਾਸ ਨਗੀਨਾ। ਸੋ ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਆ ਕਿਸੇ ਨਵੀਂ ਹੋਰ ਵੀਡੀਓ।